ਅਸੀਂ ਸਾਰੇ ਬਹੁਤ ਰਿਣੀ ਹੈ ਭਾਈ ਦੀਪਿੰਦਰ ਸਿੰਘ ਦਾ, ਦੀਪਿੰਦਰ ਸਿੰਘ ਦਾ, ਜਿਨ੍ਹਾਂ ਨੇ ਇੱਥੇ ਜਿਮ ਵੀ ਬਣਾਇਆ, ਬਾਹਰ ਦੇ ਮੁਲਕਾਂ ਦੇ ਵਿੱਚ ਤਕਮੇ ਵੀ ਜਿੱਤ ਕੇ ਆਏ ਹੈ। ਇਹ ਬਹੁਤ ਸਾਡੇ ਲਈ ਫਕਰ ਦੀ ਗੱਲ ਹੈ ਤੇ ਮੈਂ ਚਾਹੁੰਦਾ ਕਿ ਇਹਨਾਂ ਦਾ ਜਿਮ ਵਧੀਆ ਚੱਲੇ ਤੇ ਜਿਹੜਾ ਅਸੀਂ ਬਾਹਰ ਬਾਜ਼ਾਰ ਦੇ ਵਿੱਚ ਜਿਮ ਦਿੱਤਾ ਹੈ, ਉੱਥੇ ਕਿਉਂ ਕਰਕੇ ਕੋਈ ਪੈਸਾ ਨਹੀਂ ਲੱਗਦਾ, ਉੱਥੇ ਵੀ ਦੀਪਿੰਦਰ ਸਿੰਘ ਜੀ ਘੰਟਾ ਲਾ ਕੇ ਨੌਜਵਾਨਾਂ ਨੂੰ ਕੋਚਿੰਗ ਦੇਣ। ਸੋ ਅੱਜ ਦੀ ਗੱਲ ਇਹ ਹੈ ਕਿ ਕਈ ਪ੍ਰੈਸ ਵਾਲੇ ਮੈਨੂੰ ਪੁੱਛਦੇ ਹੈ ਕਿ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ ਤੇ ਤੁਹਾਨੂੰ ਕੋਈ ਫੜਦਾ ਕਿਉਂ ਨਹੀਂ ਹੈ? ਗੱਲ ਇਹ ਹੈ ਕਿ ਸਾਡੇ ਜਿਹੜੇ ਵਕੀਲ ਹੈ ਸੁਪਰੀਮ ਕੋਰਟ ਦੇ, ਭਾਈ ਰੰਜਨ ਲਖਨਪਾਲ, ਉਹਨਾਂ ਨੇ ਹਾਈ ਕੋਰਟ ਤੇ ਸੁਪਰੀਮ ਕੋਰਟ ਤੋਂ ਆਰਡਰ ਕਰਾਇਆ ਹੋਇਆ ਹੈ ਕਿ ਖਾਲਿਸਤਾਨ ਦੀ ਗੱਲ ਕਰਨਾ ਕੋਈ ਜੁਰਮ ਨਹੀਂ ਹੈ। ਹੁਣ ਜਦੋਂ ਵੀ ਮੈਂ ਖਾਲਿਸਤਾਨ ਦੀ ਗੱਲ ਕਰਦਾ, ਮੈਂ ਇਹੋ ਜਿਹੀ ਗੱਲ ਨਹੀਂ ਕਰਦਾ ਜਿਹਦੇ ਨਾਲ ਉਸ ਤੋਂ ਬਾਅਦ ਤੋੜ ਭੰਨ ਸ਼ੁਰੂ ਹੋ ਜੇ, ਦੰਗੇ ਫਸਾਦ ਸ਼ੁਰੂ ਹੋ ਜਾਣ ਜਾਂ ਹੋਰ ਖੂਨ ਖਰਾਬਾ ਹੋ ਜੇ। ਮੈਂ ਦਲੀਲ ਦੇ ਨਾਲ ਸਮਝਾਉਂਦਾ ਕਿ 1947 ਦੇ ਵਿੱਚ ਅੰਗਰੇਜ਼ਾਂ ਨੇ ਸਾਡੇ ਨਾਲ ਧੋਖਾ ਕੀਤਾ, ਕਿਉਂ ਕਰਕੇ ਉਹਨਾਂ ਨੇ ਕੌਮੀਅਤ ਦੀ ਤੌਰ ਦੇ ਉੱਤੇ ਹਿੰਦੂਆਂ ਨੂੰ ਇੰਡੀਆ ਦੇਤਾ ਤੇ ਮੁਸਲਮਾਨਾਂ ਨੂੰ ਪਾਕਿਸਤਾਨ ਦੇਤਾ। ਤੇ ਜੇ ਅੰਗਰੇਜ਼ ਦੇ ਮਨ ਦੇ ਵਿੱਚ ਸੀਗਾ ਕਿ ਕੌਮੀਅਤ ਦੇ ਮੁੱਦੇ ਦੇ ਉੱਤੇ ਮੁਲਕ ਹੋਣੇ ਚਾਹੀਦੇ ਹੈ, ਫਿਰ ਸਿੱਖਾਂ ਨੂੰ ਆਪਣਾ ਅਲੱਗਾ ਮੁਲਕ ਕਿਉਂ ਨਹੀਂ ਦਿੱਤਾ? ਕਿਉਂ ਕਰਕੇ ਸਾਡੀ ਕੌਮ ਅਲੱਗਾ ਹੈਗੀ ਹੈ, ਸਾਡਾ ਧਰਮ, ਸਾਡਾ ਮਜ਼ਹਬ ਅਲੱਗਾ ਹੈ, ਸਾਡੀ ਬੋਲੀ ਅਲੱਗਾ ਹੈ, ਸਾਡਾ ਸੱਭਿਆਚਾਰ ਅਲੱਗਾ ਹੈ, ਸਾਡਾ ਇਤਿਹਾਸ ਅਲੱਗਾ ਹੈ, ਫਿਰ ਸਾਨੂੰ ਕਿਉਂ ਨਹੀਂ ਦੇਸ਼ ਦਿੱਤਾ?
ਸੋ ਜੇ ਆਪਾਂ ਕੋਈ ਵੀ ਗੱਲ ਕਰੀਏ ਜਿਹਦੇ ਨਾਲ ਲੋਕ ਭੜਕ ਨਾ ਜਾਣ ਜਾਂ ਦੰਗੇ ਫਸਾਦ ਨਾ ਹੋ ਜਾਣ, ਕੋਈ ਵੀ ਗੱਲ ਕਰੋ ਦਲੀਲ ਦੇ ਨਾਲ, ਉਹ ਜੁਰਮ ਨਹੀਂ ਹੁੰਦਾ। ਉਹ ਹੁੰਦਾ ਕਿ ਇਹਨਾਂ ਨੂੰ ਆਰਟੀਕਲ 19 ਦੇ ਤਹਿਤ ਬੋਲਣ ਦੀ ਆਜ਼ਾਦੀ ਹੈ। ਸੋ ਇਸ ਕਰਕੇ ਜਿਹੜੀ ਵੀ ਗੱਲ ਆਪਾਂ ਕਰੀਏ, ਆਪਾਂ ਦਲੀਲ ਦੇ ਨਾਲ ਕਰੀਏ, ਜਿਹਦੇ ਨਾਲ ਕੋਈ ਖੂਨ ਖਰਾਬਾ ਨਾ ਹੋਵੇ, ਦੰਗੇ ਫਸਾਦ ਨਾ ਹੋਣ। ਪਰ ਜਿਹੜੇ ਲੋਕ ਸੁਣਨ, ਉਹ ਜਾ ਕੇ ਲਾਇਬ੍ਰੇਰੀਆਂ 'ਚ ਦੇਖਣ ਕਿ ਵਾਕਈ ਇਹ ਗੱਲ ਠੀਕ ਕਰ ਰਹੀ ਹੈ ਕਿ ਗਲਤ ਕਰ ਰਹੀ ਹੈ। ਇਸ ਤਰ੍ਹਾਂ ਦਾ ਜੇ ਮਾਹੌਲ ਆਪਾਂ ਬਣਾਵਾਂਗੇ ਤਾਂ ਫੇਰ ਸਿਆਸੀ ਤੌਰ ਦੇ ਉੱਤੇ, ਕੌਮੀਅਤ ਦੀ ਤੌਰ ਦੇ ਉੱਤੇ ਆਪਾਂ ਅੱਗੇ ਵਧਾਂਗੇ। ਸੋ ਮੈਨੂੰ ਬਹੁਤ ਫਖਰ ਹੈ ਕਿ ਮਾਨ ਸਾਹਿਬ ਨੇ, ਸਾਡੇ ਨਾਇਬੀ ਸਰਪੰਚ ਸਾਹਿਬ ਨੇ, ਸਾਰਿਆਂ ਨੇ ਇੱਥੇ ਦੀਪਇੰਦਰ ਸਿੰਘ ਦੇ ਜਿਮ ਦੇ ਵਿੱਚ ਲੈ ਕੇ ਆਂਦਾ ਹੈ ਤੇ ਅਸੀਂ ਪੂਰੀ ਇਮਦਾਦ ਕਰਾਂਗੇ ਇਹਨਾਂ ਦੀ ਕਿ ਇਹ ਹੋਰ ਅੱਛਾ ਕਰਨ ਤੇ ਨੌਜਵਾਨਾਂ ਨੂੰ ਹੋਰ ਤਕੜੇ ਕਰਨ, ਜਿਹਦੇ ਨਾਲ ਸਾਡੀ ਜਵਾਨੀ ਦੁਨੀਆ ਦੇ ਵਿੱਚ ਦਿਖੇ ਕਿ ਇਹ ਸਿੱਖ ਹੈਗੇ ਆ ਤੇ ਤਕੜੇ ਆ। ਮੈਂ ਤਾਂ ਕਹਿੰਦਾ ਕਿਉਂ ਕਰਕੇ ਸਾਡੇ ਗੁਰੂ ਸਾਹਿਬਾਨ ਦਾ ਆਦੇਸ਼ ਹੈ। ਪਹਿਲੇ ਗੁਰੂ ਨਾਨਕ ਸਾਹਿਬ ਹੋਏ ਹੈ, ਦੂਜੇ ਗੁਰੂ ਅੰਗਦ ਸਾਹਿਬ ਹੋਏ ਹੈ। ਹੁਣ ਉਸ ਵੇਲੇ ਗੁਰੂ ਅੰਗਦ ਸਾਹਿਬ ਨੇ ਸੋਚਿਆ ਕਿ ਜਿਹੜਾ ਧਰਮ ਗੁਰੂ ਨਾਨਕ ਸਾਹਿਬ ਨੇ ਚਲਾਇਆ ਹੈ, ਜੇ ਇਸ ਦੇ ਧਰਮ ਦੇ ਜਿਹੜੇ ਬੰਦੇ ਹੋਣਗੇ, ਉਹ ਸਰੀਰਕ ਤੌਰ ਦੇ ਉੱਤੇ ਤਕੜੇ ਨਹੀਂ ਹੋਣਗੇ, ਤਾਂ ਫਿਰ ਇਹ ਧਰਮ ਦੋ ਧਰਮਾਂ ਦੇ ਵਿੱਚ ਖੜਾ ਨਹੀਂ ਹੋ ਸਕਦਾ, ਇੱਕ ਪਾਸੇ ਇਸਲਾਮ ਤੇ ਇੱਕ ਪਾਸੇ ਹਿੰਦੂ ਧਰਮ। ਫਿਰ ਉਹਨਾਂ ਨੇ ਖਾੜੇ ਖੋਲ੍ਹੇ। ਦੇਖੋ, ਗੁਰੂਆਂ ਨੇ ਖਾੜੇ ਖੋਲ੍ਹੇ, ਜਿਵੇਂ ਇਹਨਾਂ ਨੇ ਆਪਣਾ ਜਿਮ ਖੋਲ੍ਹਿਆ ਕਿ ਸਾਡੇ ਸਿੱਖ ਸਰੀਰਕ ਤੌਰ ਦੇ ਉੱਤੇ ਤਕੜੇ ਹੋਣ। ਫਿਰ ਮੁਗਲ ਰਾਜ ਦੇ ਵਿੱਚ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ, ਕਿਉਂ ਕਰਕੇ ਰਾਜ ਭਾਗ ਦੀ ਨਿਸ਼ਾਨੀ ਹੈ।
ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਕਿ ਇਹ ਵੀ ਰਾਜ ਭਾਗ ਦੀ ਨਿਸ਼ਾਨੀ ਹੈ। ਬਾਜ ਰੱਖ ਕੇ ਸ਼ਿਕਾਰ ਨਹੀਂ ਸੀ ਖੇਡ ਸਕਦਾ, ਇਹ ਵੀ ਰਾਜ ਭਾਗ ਦੀ ਨਿਸ਼ਾਨੀ ਹੈ। ਸਿਰ ਦੇ ਉੱਤੇ ਤਾਜ ਨਹੀਂ ਸੀ ਪਹਿਨ ਸਕਦਾ, ਕਿਉਂ ਕਰਕੇ ਇਹ ਵੀ ਰਾਜ ਭਾਗ ਦੀ ਨਿਸ਼ਾਨੀ ਹੈ। ਤੇ ਛੇਵੇਂ ਪਾਤਸ਼ਾਹ ਨੇ ਇਹ ਸਾਰੀਆਂ ਚੀਜ਼ਾਂ ਸਾਨੂੰ ਦਿੱਤੀਆਂ, ਇਹ ਰਾਜ ਭਾਗ ਦੀ ਨਿਸ਼ਾਨੀ ਹੈ। ਟੌਹੜਾ ਸਾਹਿਬ ਨੇ ਕਿਹਾ ਕਿ ਮਾਨ ਪਾਰਲੀਮੈਂਟ ਜਾ ਕੇ ਗੱਤਕੇ ਨਾਲ, ਕਿਰਪਾਨ ਦੇ ਨਾਲ ਗੱਤਕਾ ਖੇਡੂਗਾ। ਦੱਸੋ, ਐਡਾ ਬਜ਼ੁਰਗ ਆਦਮੀ, SGPC ਦਾ ਪ੍ਰਧਾਨ ਇਹੋ ਜਿਹੀ ਗੱਲ ਕਰੇ ਤੇ ਸਿੱਖ ਹੁੰਦੇ ਉਹਨੂੰ ਇੰਨਾ ਨਾ ਪਤਾ ਹੋਵੇ ਕਿ ਇਹ ਰਾਜ ਭਾਗ ਦੀ ਨਿਸ਼ਾਨੀ ਹੈ। ਹੁਣ ਜੇ ਮੈਨੂੰ ਪਾਰਲੀਮੈਂਟ ਦੇ ਵਿੱਚ ਹਿੰਦੂਤਵਾ ਦੀ ਬਹੁ ਗਿਣਤੀ ਦੇ MP kirpan ਲੈ ਕੇ ਇਜਾਜ਼ਤ ਦੇ ਦੇਣ, ਫਿਰ ਇਹ ਲੱਗੂਗਾ ਕਿ ਇੱਕ ਹੋਰ ਬਾਦਸ਼ਾਹੀ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਪਹੁੰਚ ਗਈ ਹੈ। ਹੁਣ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਤਾਂ ਨਹੀਂ ਨਾ ਰਹਿ ਸਕਦੀਆਂ। ਇਸੇ ਤਰ੍ਹਾਂ ਇੱਕ ਪਾਰਲੀਮੈਂਟ ਦੇ ਵਿੱਚ ਦੋ ਬਾਦਸ਼ਾਹੀਆਂ ਵੀ ਨਹੀਂ ਰਹਿ ਸਕਦੀਆਂ। ਸੋ ਦੇਖੋ, ਇਹ ਏਡੇ ਸਿਆਣੇ ਹੈ, ਇਸ ਕਰਕੇ ਬੇਸ਼ੱਕ 25 ਧਾਰਾ ਕਾਨੂੰਨ ਦੀ, ਸੰਵਿਧਾਨ ਦੀ, ਸਾਨੂੰ ਸੰਵਿਧਾਨਕ ਹੱਕ ਹੈ ਕਿ ਅਸੀਂ ਆਪਣੀ ਕਿਰਪਾਨ ਪਹਿਨ ਵੀ ਸਕਦੇ ਹਾਂ ਤੇ ਆਹ ਕਿਰਪਾਨ ਰੱਖ ਵੀ ਸਕਦੇ ਹਾਂ। ਸੋ ਹਿੰਦੂਤਵਾ ਨੇ ਆਪਣਾ ਸੰਵਿਧਾਨ ਤੋੜ ਕੇ ਇਹ ਕਿਰਪਾਨ ਨੂੰ ਪਾਰਲੀਮੈਂਟ ਦੇ ਵਿੱਚ ਨਹੀਂ ਲੈ ਕੇ ਜਾਣ ਦਿੱਤਾ। ਤੋ ਇਹ ਨਾਲ ਜ਼ਿਆਦਤੀ ਹੋਈ ਹੈ। ਸਾਡੇ ਉੱਤੇ ਕਾਨੂੰਨਾਂ ਨੂੰ ਨਹੀਂ ਲਾਉਂਦੇ, ਪਰ ਜਿਹੜੇ ਕਾਨੂੰਨ ਮਾਰ ਕੁੱਟਦੇ ਐ ਸਿੱਖਾਂ ਨੂੰ, ਉਹਨਾਂ ਦੇ ਤਹਿਤ ਇਹ ਸਰਕਾਰਾਂ ਚੱਲਦੀਆਂ। ਹੁਣ ਐ ਦੱਸੋ ਕਿ ਕਿਹੜੀ ਸਰਕਾਰ ਹੁਕਮ ਦੇ ਸਕਦੀ ਹੈ, ਪਾਲਿਸੀ ਬਣਾ ਸਕਦੀ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੇ, ਉਸ ਨੂੰ ਤੁਸੀਂ ਮਰਵਾ ਦਿਓ? ਪਰ ਅੱਜ ਮੋਦੀ, BJP, RSS ਸਰਕਾਰ ਨੇ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਉਸ ਨੂੰ ਅਸੀਂ ਗੋਲੀ ਮਰਵਾਵਾਂਗੇ।
ਤੇ ਗੋਲੀ ਜਿੱਥੇ ਮਰਜ਼ੀ ਦੁਨੀਆ ਦੇ ਵਿੱਚ ਹੋਵੇ, ਉੱਥੇ ਵੀ ਅਸੀਂ ਉਹਨੂੰ ਗੋਲੀ ਮਾਰ ਕੇ ਮਾਰ ਦਾਂਗੇ। ਇਸ ਕਰਕੇ ਤੁਸੀਂ ਸੁਣਿਆ ਹੋਊਗਾ, ਹਰਦੀਪ ਸਿੰਘ ਨਿੱਜਰ ਨੂੰ ਤੇ ਰਿਪੁਦਮਨ ਸਿੰਘ ਮਲਕ ਨੂੰ ਤੇ ਸੁਖਦੂਲ ਸਿੰਘ ਮੋਗੇ ਨੂੰ ਕੈਨੇਡਾ ਦੇ ਵਿੱਚ ਹਿੰਦੁਸਤਾਨ ਦੀਆਂ ਖੁਫੀਆ ਏਜੰਸੀਆਂ ਨੇ ਜਾਨ ਤੋਂ ਮਾਰ ਦਿੱਤਾ ਹੈ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰ ਦਿੱਤਾ ਹੈ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਹੈ, ਰੋਡੇ ਨੂੰ ਮਰਵਾਤਾ ਹੈ। ਇੱਥੇ ਹਰਿਆਣੇ 'ਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ। ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ ਹੈ। ਸੋ ਸਾਧ ਸੰਗਤ ਜੀ, ਸਾਡੇ ਉੱਤੇ ਕਸ਼ਟ ਕਾਫੀ ਆਏ ਹੈ, ਪਰ ਕਦੇ ਸਿੱਖ ਘਬਰਾਏ ਨਹੀਂ ਹੈ ਆਪਣੀ ਕੌਮੀਅਤ ਤੇ ਆਪਣਾ ਮਜ਼ਹਬ ਸੁਰੱਖਿਅਤ ਰੱਖਣ ਨੂੰ। ਕਈ ਲੋਕ ਆਏ ਹੈ ਜਿਨ੍ਹਾਂ ਨੇ ਸਿੱਖਾਂ ਨੂੰ ਕਤਲ ਕੀਤਾ, ਪਰ ਅਸੀਂ ਦਮ ਨਹੀਂ ਛੱਡਿਆ ਹੈਗਾ ਤੇ ਨਾ ਦਮ ਅਕਾਲੀ ਦਲ ਅੰਮ੍ਰਿਤਸਰ ਕਦੇ ਛੱਡੂਗਾ।
ਬੋਲੇ ਸੋ ਨਿਹਾਲ।
ਸੋ ਮੈਨੂੰ ਬੜਾ ਫਖਰ ਹੈ ਇਹਨਾਂ ਦੇ ਉੱਤੇ, ਜਿਨ੍ਹਾਂ ਨੇ ਇਹੋ ਜਿਹਾ ਜਿਮ ਖੋਲ੍ਹਿਆ ਜਿੱਥੇ ਲੋਕਾਂ ਨੂੰ ਪਤਾ ਲੱਗੂਗਾ ਕਿ ਇਸ ਜਿਮ ਤੋਂ ਪਾਸ ਹੋ ਕੇ ਸਿੱਖ ਤਕੜੇ ਹੋ ਕੇ ਨਿਕਲਦੇ ਆ।